ਗੁਰੂ ਦੀ ਗੋਦ ਵਿੱਚ ਗੁਰੂ ਦਾ ਪਿਆਰ ਮਿਲਦਾ ਹੈ। ਜਿਵੇਂ ਡਾਕਟਰ ਕੋਲ ਦਵਾਈ, ਹਲਵਾਈ ਕੋਲ ਮਠਿਆਈ, ਦਰਜੀ ਕੋਲੇ ਕੱਪੜਾ ਹੈ, ਕਿੱਕਰ ਕੋਲ ਕੰਡੇ ਨੇ, ਚੰਦਨ ਕੋਲ ਮਹਿਕ ਹੈ, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕੋਲ ਜ਼ਿੰਦਗੀ ਮਿਲਦੀ। ਆਖੋ ਸਤਨਾਮ ਸ੍ਰੀ। ਨਗਰ ਨੇ, ਪ੍ਰਬੰਧਕਾਂ ਨੇ ਭਲਾ ਉਦਮ ਕੀਤਾ। ਮੇਰੇ ਤੋਂ ਪਹਿਲਾਂ ਵੀਰ ਮੱਖਣ ਸਿੰਘ ਜੀ ਮੁਸਾਫਰ, ਉਹਨਾਂ ਨੇ, ਮੇਰੀਆਂ ਭੈਣਾਂ ਨੇ, ਸਾਡੀਆਂ ਧੀਆਂ ਨੇ ਅਨੰਦਪੁਰ ਦੇ ਸੋਹਿਲੇ ਗਾਏ। ਤਕੜੇ ਹੋ ਕੇ ਸਰਦਾਰੋ ਮਾਣ ਕਰਿਆ ਕਰੋ। ਜਦੋਂ ਤੁਹਾਡੀਆਂ ਧੀਆਂ ਵਾਰਾਂ ਗਾਉਂਦੀਆਂ ਨੇ, ਕਵਿਤਾ ਗਾਉਂਦੀਆਂ ਨੇ, ਉਹਨਾਂ ਦਾ ਸਿਰ ਉੱਚਾ ਕਰਨਾ ਤੁਸੀਂ, ਕਿਉਂਕਿ ਜਿਹੜਾ ਧੀ ਦੇ ਸਿਰ ਤੇ ਕੱਪੜਾ ਰੱਖਦਾ ਤੇ ਉਹਨੂੰ ਪਿਆਰ ਦਿੰਦਾ, ਇਹਨਾਂ ਯੋਧਾ ਕਹਾਉਂਦਾ, ਯੋਧਾ। ਤੇ ਜਿਹੜੇ ਧੀਆਂ ਦੀ ਚੁੰਨੀ ਲਾਹ ਕੇ ਨਾਲ ਨੱਚਦੇ, ਗੁਸਤਾਖੀ ਮਾਫ, ਉਹ ਹੀਜੜੇ ਹੁੰਦੇ ਆ। ਤੇ ਦੋ ਚੀਜ਼ਾਂ ਦਾ ਜੋੜਾ ਵਾ, ਕਿਸੇ ਨਾਲ ਲੜਨ ਦੀ ਲੋੜ ਨਹੀਂ, ਗੁੱਸਾ ਕਰਨ ਦੀ। ਸਾਡਾ ਹੁਣ ਰੋਜ਼ ਸਟੇਜਾਂ ਤੇ ਵਾਹ ਪੈਂਦਾ। ਰੱਬ ਨੇ ਦੋ ਚੀਜ਼ਾਂ ਦਾ ਜੋੜਾ ਬਣਾਇਆ, ਜੇ ਨੇਕੀ ਆ ਤੇ ਬਦੀ ਵੀ ਆ, ਜੇ ਸੂਰਮੇ ਆ ਤੇ ਗਦਾਰ ਵੀ ਵਿੱਚ ਹੀ। ਆਖੋ ਸਤਨਾਮ। ਇਹ ਜੋੜਾ ਇਹ ਬੁੱਲੇ ਸ਼ਾਹ ਨੇ ਬੜਾ ਸੋਹਣਾ ਕਿਹਾ, ਉਹ ਕਹਿੰਦਾ ਦੋ ਅੱਖਰਾਂ ਦਾ ਬੰਦਾ ਬਣਦਾ, ਦੋ ਅੱਖਰਾਂ ਦੀ ਜਾਨ, ਦੋ ਅੱਖਰਾਂ ਦਾ ਬੰਦਾ ਬਣਦਾ, ਤੇ ਦੋ ਅੱਖਰਾਂ ਦੀ ਜਾਨ, ਦੋ ਅੱਖਰਾਂ ਦਾ ਦਾਅਵਾ ਕਰਦੇ, ਤੇ ਦੋ ਅੱਖਰਾਂ ਦਾ ਮਾਣ, ਦੋ ਅੱਖਰਾਂ ਦਾ ਸਿੱਖ ਬਣਦਾ ਏ, ਬੁੱਲਿਆ ਤੇ ਦੋ ਅੱਖਰਾਂ ਦਾ ਖਾਨ, ਦੋ ਅੱਖਰਾਂ ਦਾ ਅੱਲਾ ਬਣਦਾ ਤੇ ਦੋ ਅੱਖਰਾਂ ਦਾ ਰਾਮ, ਦੋ ਅੱਖਰਾਂ ਦੀ ਅੱਗ ਬਾਲਤੀ, ਦੋ ਅੱਖਰਾਂ ਦੀ ਤੀਲੀ ਲਾ ਕੇ ਓਏ ਮੈਂ ਮੈਂ ਕਰਦਾ ਬੰਦਾ ਫਿਰਦਾ, ਰੱਖਤਾ ਦੋ ਅੱਖਰਾਂ ਦੀ ਰਾਖ ਬੋਲੋ ਬਣਾ ਕੇ। ਜੋੜਾ ਵਾ। ਜੇ ਹਰਨਾਕਸ਼ ਪੈਦਾ ਹੋਇਆ ਤੇ ਪ੍ਰਹਿਲਾਦ ਜੀ ਵੀ ਆ ਗਏ, ਜੇ ਰਾਵਣ ਆਇਆ ਤੇ ਰਾਮ ਜੀ ਆ ਗਏ, ਜੇ ਔਰੰਗਜ਼ੇਬ ਆਇਆ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਇਦਾਂ ਹੀ ਸੰਗਤ ਵੀ ਦੋ ਤਰ੍ਹਾਂ ਦੀ ਆ, ਇੱਕ ਪਾਸੇ ਰੱਬ ਨੂੰ ਪਿਆਰ ਕਰਨ ਵਾਲੇ ਤੇ ਇੱਕ ਪਾਸੇ ਰੱਬ ਦੀ ਨਿੰਦਿਆ ਕਰਨ ਵਾਲੇ। ਹੁਣ ਇੱਕ ਸਵੇਰੇ ਉੱਠ ਕੇ ਕਹਿੰਦਾ ਵਾਹਿਗੁਰੂ ਅੱਲਾ ਰਾਮ ਰਹੀਮ ਕਰੀਮ ਸਭ ਦਾ ਭਲਾ ਕਰੀ। ਇੱਕ ਸਵੇਰੇ ਉੱਠ ਕੇ ਕਹਿੰਦਾ ਰੱਬਾ ਤੇਰਾ ਬੇੜਾ ਗਰਕ ਹੋ ਜਾਏ। ਦੋਵੇਂ ਉਹਦੇ ਹੀ ਆ। ਇੱਕ ਸਵੇਰੇ ਉੱਠ ਕੇ ਕਹਿੰਦਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ, ਤੇ ਦੂਸਰਾ ਕਹਿੰਦਾ ਰੱਬਾ ਮੇਰੇ ਆਖੇ ਲੱਗੇ ਨਾ, ਇਹਨਾਂ ਦਾ ਰਵੇ ਕੱਖ ਨਾ। ਵਾਹ ਮੇਰੇ ਮਾਲਕ ਦੀ ਮੌਜ। ਹੁਣ ਤੁਸੀਂ ਵੇਖੋ ਵੀ ਤੁਸੀਂ ਕਿਹੜੇ ਪਾਸੇ ਆਉਣਾ। ਸ਼ੇਖ ਸਾਦੀ ਦੀ ਇੱਕ ਕਹਾਣੀ ਹੈ। ਉਹਨੇ ਆਖਿਆ, ਕਹਿੰਦੇ ਜੰਗਲ ਨੂੰ ਅੱਗ ਲੱਗੀ ਸੀ, ਅੱਜ ਲੱਗੀ ਪਈ ਆ। ਕਾਹਦੀ ਅੱਗ ਲੱਗੀ ਆ? ਨਿੰਦਿਆ, ਚੁਗਲੀ, ਈਰਖਾ, ਸਾੜਾ, ਦਵੈਸ਼, ਨਸ਼ੇ, ਵਕਾਰ, ਬੇਪਤੀ। ਅੱਗ ਲੱਗੀ ਹੈ ਜੰਗਲ ਨੂੰ, ਤੇ ਜਦੋਂ ਅੱਗ ਵਧੀ ਤੇ ਸਭ ਤੋਂ ਪਹਿਲਾਂ ਜਿਹੜਾ ਹਾਥੀ ਸੀ ਉਹ ਦੌੜ ਗਿਆ। ਦੋ ਨੰਬਰ ਤੇ ਜੰਗਲ ਦਾ ਰਾਜਾ ਸ਼ੇਰ ਸੀ, ਉਹ ਵੀ ਦੌੜ ਗਿਆ। ਮਗਰੇ ਹਿਰਨ ਕੀ, ਚੀਤੇ ਕੀ, ਬਾਂਦਰ ਕੀ, ਬਿੱਲੀਆਂ ਕੀ, ਸਭ ਦੌੜ ਗਏ। ਤੇ ਉੱਥੇ ਇੱਕ ਮਹਾਂਪੁਰਖ ਭਗਤੀ ਕਰੇ। ਜਦੋਂ ਸੇਕ ਪਿਆ, ਉਹਦੀ ਅੱਖ ਖੁੱਲੀ ਤੇ ਅੱਖ ਖੁੱਲਦਿਆਂ ਕੀ ਵੇਖਿਆ, ਉਹਦੇ ਸਾਹਮਣੇ ਇੱਕ ਦਰਖਤ ਹੈ।
ਮੇਰੀਆਂ ਮਾਤਾਵਾਂ ਭੈਣਾਂ ਬੈਠੀਆਂ ਏ, ਦਰਖਤ ਦੇ ਉੱਤੇ ਇੱਕ ਛੋਟਾ ਜਿਹਾ ਆਲਣਾ ਏ ਤੇ ਆਲਣੇ ਦੇ ਵਿੱਚ ਬੱਚੇ ਆ ਤੇ ਇੱਕ ਚਿੜੀ ਆਉਂਦੀ ਆ, ਲਾਗੇ ਟੋਭਾ ਏ। ਸਮਝ ਲਿਓ ਸਾਖੀ। ਮੈਂ ਰਾਤੀ ਵੀ ਪੂਰਾ ਜ਼ੋਰ ਲਾਇਆ ਸੀ, ਪਰ ਇਹ 'ਚ ਕੋਈ ਅਤਕਥਨੀ ਨਹੀਂ, ਸਾਰੇ ਤੁਸੀਂ ਮੇਰੇ ਆਪਣੇ ਆ। ਅਜੇ ਆਪਾਂ ਕਥਾ ਕਰਨੀ ਹੁੰਦੀ, ਆਪਾਂ ਨੂੰ ਪਹਿਲਾਂ ਉਲਾਮਾ ਮਿਲ ਜਾਂਦਾ। ਬੋਲੋ ਵਾਹਿਗੁਰੂ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੌ ਉਲਾਮੇ ਦਿਨੇ ਕੇ ਰਾਤੀ ਮਿਲਣ, ਸਿਫਤ ਸਲਾਹਣ ਛੱਡ ਕੇ। ਹਾਂਜੀ। ਸੋ ਗੱਲਬਾਤ ਇਦਾਂ ਹੈ, ਤੁਸੀਂ ਸਭ ਨੇ ਆ ਲਾਈਵ ਕਥਾ ਵੀਰ ਨੇ ਰਿਕਾਰਡ ਕੀਤੀ। ਆਪਾਂ ਰਾਤੀ ਵੀ ਜ਼ਿਕਰ ਕੀਤਾ ਵੀ ਮਹਾਰਾਜ ਕਹਿੰਦੇ ਜਿਹਨੂੰ ਕਿਤੇ ਕਥਾ ਕੀਰਤਨ ਨਹੀਂ ਸਮਝ ਆਉਂਦਾ ਨਾ, ਕਈ ਸਿੰਘ ਵਿੱਚ ਹੁੰਦੇ ਨੇ ਬਾਬੇ ਦੀ ਸਮਝ ਨਹੀਂ ਆਈ। ਤੁਹਾਨੂੰ ਲੱਗਦਾ ਨਹੀਂ ਸਮਝ ਆਈ ਰਾਤੀ? ਤੇ ਮੈਂ ਇੱਕੋ ਗੱਲ ਕਹੀ ਸੀ ਵੀ ਜਿਹਨੂੰ ਕਿਤਿਓਂ ਸਮਝ ਨਹੀਂ ਆਉਂਦੀ ਕੁੱਤੇ ਤੋਂ ਹੀ ਸਿੱਖ ਲਓ। ਕਿਹਾ ਸੀ ਨਾ ਰਾਤੀ, ਕਥਾ ਸੁਣਾਈ ਸੀ ਨਾ ਕੁੱਤੇ ਦੀ, ਕਿ ਕੁੱਤੇ ਤੋਂ ਸਿੱਖ ਲਓ ਤੇ ਇੰਨੀ ਬੁੱਧੀ ਖਪਾ ਕੇ ਇਦੋਂ ਥੱਲੇ ਤੇ ਕੋਈ ਜਾਨਵਰ ਵੀ ਨਹੀਂ ਹੈਗਾ। ਕੀ ਫਲਾਣਿਆ ਤੂੰ ਕੁੱਤਾ ਵਾ। ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਸੰਗਤ ਨੇ ਬੜਾ ਪਿਆਰ ਦਿੱਤਾ। ਭਾਈ ਸਾਹਿਬ ਕਹਿੰਦੇ ਸੰਗਤ ਕਹਿੰਦੀ ਸਮਾਂ ਵੱਧ, ਮੈਂ ਤੁਹਾਡੀ ਜਜ਼ਬਾਤਾਂ ਦੀ ਕਦਰ ਕਰਾਂ, ਸਮੇਂ ਕੀਮਤੀ ਆ। ਤੁਸੀਂ ਕਰਮਾਂ ਵਾਲੇ ਜੇ ਆਏ ਨਹੀਂ ਤੇ ਬਹੁਤੇ ਤੇ ਆਏ ਨਹੀਂ, ਆਖੋ ਸਤਨਾਮ। ਅਗਲਾ ਕਹਿੰਦਾ ਸਾਨੂੰ ਕੀ ਲੋੜ ਆ, ਪਰ ਮੇਰੇ ਗੁਰੂ ਅਰਜਨ ਸਾਹਿਬ ਇਦਾਂ ਹੀ ਕੀਰਤਨ ਹੁੰਦਾ ਸੀ ਤੇ ਅੱਗੇ ਬਹਿੰਦੇ ਹੁੰਦੇ ਸੀ। ਮਹਾਰਾਜ ਸਾਹਿਬ ਨੇ ਇੱਥੋਂ ਤੱਕ ਸੰਗਤ ਦੇ ਜੋੜੇ ਵੀ ਝਾੜੇ, ਆਖੋ ਸਤਨਾਮ ਸ੍ਰੀ। ਮਹਾਰਾਜ ਕਹਿੰਦੇ ਵਿੱਚ ਸੰਗਤ ਹਰ ਪ੍ਰਭ, ਹੁਣ ਲੱਗੀ ਪਈ ਚਾਰੇ ਪਾਸੇ ਅੱਗ ਤੇ ਸਾਰੇ ਬੰਦੇ ਬੀਬੀਆਂ ਆਪਾਂ ਵਿੱਚ, ਆਪਾਂ ਕਿਹਦਾ ਆਪਾਂ ਕੀ ਲੈਣਾ ਪਊ, ਆਪਾਂ ਕੀ ਕੀ ਲੈਣਾ। ਪੈਲੀ ਹੈਗੀ, ਬੱਚੇ ਸੈੱਟ ਆ ਬਾਹਰ। ਹੁਣ ਤੁਹਾਡੇ 'ਚ ਕਈ ਪ੍ਰਬੰਧਕ ਹੋਣਗੇ ਜਿਨ੍ਹਾਂ ਨੂੰ ਰੱਬ ਨੇ ਬੜਾ ਦਿੱਤਾ, ਫੇਰ ਵੀ ਭੁੰਜੇ ਕਾਹਤੋਂ ਬੈਠੇ? ਗੁਰੂ ਗੋਬਿੰਦ ਸਿੰਘ ਦੇ ਪੁੱਤਾਂ ਦਾ ਨਾਂ ਸੁਣ ਕੇ ਆਏ ਤੁਸੀਂ। ਜਿੰਨਾ ਪ੍ਰਬੰਧਕਾਂ ਪ੍ਰਬੰਧ ਕੀਤੇ, ਇੱਕ ਇੱਕ ਬੱਚਾ ਪੀ ਆਰ ਅਮਰੀਕਾ, ਕੈਨੇਡਾ, ਟਰਾਲੇ, ਇੱਥੇ ਪੰਜਾਬ ਜਾਂ ਕਿੱਲਿਆਂ ਦੇ ਟੱਕ, ਤਿੰਨ ਮੰਜ਼ਲੀ ਕੋਠੀ, ਸਾਰਾ ਟੱਬਰ ਆ ਕੇ ਇੱਥੇ ਬੈਠਾ। ਕਾਹਤੋਂ ਬੈਠਾ? ਆਪਾਂ ਕਰਜ਼ਦਾਰ ਹਾਂ, ਆਪਣੇ ਸਿਰ ਤੇ ਕਰਜ਼ਾ ਏ ਕਿਸੇ ਬਾਪੂ ਦਾ ਜਿੰਨੇ ਗੀਤ ਗਾਇਆ ਸੀ। ਕਹਿੰਦੇ ਰਾਹੀ ਕੋਈ ਪ੍ਰੀਤ ਦੀਆਂ ਮੰਜ਼ਲਾਂ ਦਾ ਏਦਾਂ ਵਾਟ ਮੁਕਾਵੰਦਾ ਵੇਖਿਆ ਨਾ, ਪੈਰ ਪੈਰ ਤੇ ਰਾਜ ਨੂੰ ਮਾਰ ਠੋਕਰ ਹੀਰੇ ਲਾਲ ਲੁਟਾਵੰਦਾ ਵੇਖਿਆ ਨਾ, ਹੰਸਾਂ ਜਿਹੇ ਪਿਆਰਿਆਂ ਪੁੱਤਰਾਂ ਨੂੰ ਝੋਲੀ ਮੌਤ ਦੀ ਪਾਵੰਦਾ। ਉਹ ਪਿਤਾ ਕੋਈ ਵੀ ਪੁੱਤਾਂ ਦੀ ਲਾਸ਼ ਉੱਤੇ ਗੀਤ ਖੁਸ਼ੀ ਦੇ ਗਾਵੰਦਾ, ਉਹਨੇ ਗਾਏ ਸੀ। ਮੈਂ ਅੱਗੇ ਚੱਲਾਂ।
ਉਹ ਚਿੜੀ ਕੀ ਕਰਦੀ ਐ, ਪਾਣੀ ਦੀ ਚੁੰਝ ਭਰਦੀ ਵਿਚਾਰੀ ਤੇ ਆਲਣੇ ਤੇ ਪਾ ਦਿੰਦੀ ਐ। ਤੇ ਫਕੀਰ ਨੇ ਵੇਖ ਕੇ ਆਖਿਆ ਚਿੜੀ ਨੂੰ, ਕਹਿੰਦਾ ਕਮਲੀਏ, ਇੱਥੇ ਹਾਥੀ ਨਿਕਲ ਗਿਆ, ਸ਼ੇਰ ਨਿਕਲ ਗਿਆ, ਚੀਤੇ ਸਭ ਭੱਜ ਗਈ, ਨੀ ਕਮਲੀਏ ਤੂੰ ਅੱਗ ਬੁਝਾ ਲੇਂਗੀ? ਤੇ ਉਸ ਚਿੜੀ ਨੇ ਆਖਿਆ, ਫਕੀਰਾ ਬਾਤੀ ਸਲਾਹ ਨਾ ਦੇ, ਜੇ ਤੇ ਮੇਰਾ ਸਾਥ ਦੇ ਸਕਦਾ ਤੇ ਦੇ ਦੇ, ਨਹੀਂ ਤੇ ਤੂੰ ਵੀ ਤਿੱਤਰ ਹੋ ਜਾ। ਆਖੋ ਸਤਨਾਮ, ਤੂੰ ਹੀ ਭੱਜ ਜਾ। ਮੈਂ ਤੁਸੀਂ ਮੇਰੇ ਆਪਣੇ ਆ। ਮੈਂ ਕਹਿੰਦਾ ਹੁੰਦਾ ਉਹ ਭਰਾਓ, ਉਹ ਜਿੱਥੇ ਗਲਤ ਹੁੰਦਾ ਉੱਥੇ ਬੋਲਿਆ ਕਰੋ, ਉੱਥੇ ਜਾ ਕੇ। ਜੇ ਤੁਸੀਂ ਵਾਕਿਆ ਹੀ ਮਰਦ ਜੇ ਨਾ, ਆਪਣੀ ਮਾਂ ਦਾ ਦੁੱਧ ਪੀਤਾ ਆਪਾਂ ਸਾਰਿਆਂ ਨੇ ਮਰਦਾਂ, ਤੇ ਜਿੱਥੇ ਗਲਤ ਹੁੰਦਾ ਉੱਥੇ ਜਾ ਕੇ ਕਹੋ ਇੱਥੇ ਗਲਤ ਆ, ਪਤਾ ਫੇਰ ਲੱਗੂ। ਗਲਤ ਨੂੰ ਗਲਤ ਕਹੋ, ਆਖੋ ਸਤਨਾਮ ਸ੍ਰੀ। ਉਹ ਛੱਜ ਤੇ ਬੋਲੇ, ਛਾਨਣੀ ਬੋਲੇ ਜੀ ਛਤੀ ਛੇਕ ਕੋਈ ਕਹਿ ਕੇ ਤੇ ਵੇਖੇ, ਇਹ ਮੰਜ਼ਿਲ ਏਡੀ ਮਹਿੰਗੀ ਐ, ਸਸਤਾ ਸੌਦਾ ਨਹੀਂ। ਮੈਂ ਸੁਣਿਆ ਤੇਰੇ ਸਕੂਲ ਅੰਦਰ ਪੜਨ ਵਾਲਿਆਂ ਦੀ ਲੱਗਦੀ ਫੀਸ ਕੋਈ ਨਾ, ਤੇ ਜਦੋਂ ਵਿੱਚ ਸਕੂਲ ਦੇ ਹੋਇਆ ਦਾਖਲ ਤੇ ਪੜਨ ਵਾਲਿਆਂ ਦੇ ਸਿਰ ਤੇ ਸੀਸ ਕੋਈ ਨਾ। ਸਿਰ ਹੀ ਨਹੀਂ ਹੈਗਾ ਇੱਥੇ। ਤੇ ਮਹਾਰਾਜ ਸੱਚੇ ਪਾਤਸ਼ਾਹ ਦਇਆ ਕਰਨ, ਉਹਨੇ ਕਿਹਾ ਫਕੀਰਾ ਜੇ ਤੇ ਮੇਰੀ ਹੈਲਪ ਕਰਨੀ, ਸਾਥ ਦੇਣਾ ਹੀ ਤੇ ਭਰ ਬਾਲਟੀ ਬੂਲਟੀ ਬੁਝਾਈਏ, ਨਹੀਂ ਤੇ ਤੂੰ ਵੀ ਗੁੱਡੀ ਬਣ ਜਾ। ਫਕੀਰ ਕਹਿੰਦਾ ਨਹੀਂ ਚਿੜੀਏ, ਤੇਰੇ ਜਜ਼ਬੇ ਨੂੰ ਸਲਾਮ ਐ। ਕਹਿੰਦੀ ਕਾਹਦਾ ਸਲਾਮ ਐ? ਕਹਿੰਦਾ ਤੂੰ ਡਰਦੀ ਨਹੀਂ ਮੌਤ ਤੋਂ, ਕੱਲੀ ਡਟ ਕੇ ਖੜੀ, ਇੱਕ ਪਾਸੇ ਅੱਗ ਲੱਗੀ ਐ, ਸਾਰੇ ਭੱਜ ਤੁਰੇ ਐ, ਤੈਨੂੰ ਕਿਹਨੇ ਇੱਥੇ ਰੱਖਿਆ ਏ? ਉਹ ਕਹਿੰਦੀ ਆ ਪੁੱਛ ਮਾਵਾਂ ਬੈਠੀਆਂ ਮੇਰੀਆਂ, ਮੰਦੇ ਚੰਗੇ ਥਾਂ ਤੋਂ ਮਾਵਾਂ ਟੋਕਦੀਆਂ, ਬੱਚਾ ਕਰੇ ਜੇ ਗਲਤੀ ਮਾਵਾਂ ਰੋਕਦੀਆਂ, ਐਡੀਆਂ ਗੂੜੀਆਂ ਛਾਵਾਂ ਕਿਧਰੇ ਲੱਭਦੀਆਂ ਨਹੀਂ, ਤੁਰ ਜਾਵਣ ਇੱਕ ਵਾਰ ਤੇ ਮਾਵਾਂ। ਇਹ ਕਹਾਣੀ ਬੜੀ ਸੋਹਣੀ ਆ ਸਾਡੇ ਲਈ। ਉਹਨੇ ਆਖਿਆ, ਕਹਿੰਦੀ ਫਕੀਰਾ ਇਸ ਰੁੱਖ ਤੇ ਮੇਰੇ ਬੱਚੇ ਐ, ਤੇ ਮਾਂ ਮਰ ਤੇ ਜਾਊਗੀ ਪਰ ਆਪਣੇ ਬੱਚਿਆਂ ਨੂੰ ਅੱਖਾਂ ਸਾਹਮਣੇ ਮਰਦੇ ਨਹੀਂ ਵੇਖ ਸਕਦੀ। ਧੰਨ ਮੇਰੀ ਮਾਤਾ ਗੁਜਰ ਕੌਰ, ਆਖੋ ਸਤਨਾਮ। ਕਿਸੇ ਨੇ ਬੜਾ ਸੋਹਣਾ ਕਿਹਾ ਸੀ, ਸੰਗ ਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ।
ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗ ਤੇ ਨੀ ਮੇਰਾ ਨਾਂ। ਮੇਰਾ ਨੌ ਸਾਲ ਦਾ ਪੁੱਤਰ ਸੀ, ਜਿਹੜੀ ਕੱਲ ਕਥਾ ਸੁਣੀ। ਮੇਰਾ ਨੌ ਸਾਲ ਦਾ ਪੁੱਤਰ ਸੀ, ਜਦ ਪਤੀ ਧਰਮ ਲਈ ਵਰਨ ਗਿਆ। ਉਹ ਦਿੱਲੀ ਸ਼ਹਿਰ ਦੀਆਂ ਗਲੀਆਂ ਸੀ, ਹਿੰਦ ਧਰਮ ਦੀ ਰਾਖੀ ਕਰਨ ਗਿਆ। ਜਦ ਤੱਕਿਆ ਸੀਸ ਇਹਨਾਂ ਅੱਖੀਆਂ ਨੇ, ਇੱਕ ਵਾਰੀ ਮੈਂ ਉਸ ਥਾਂ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗ ਤੇ ਨੀ ਮੇਰਾ ਨਾਂ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗ ਤੇ ਨੀ ਮੇਰਾ। ਮੇਰੇ ਵੱਡੇ ਪੋਤਿਆਂ ਚਮਕੌਰ ਦੀ ਜੰਗ ਵਿੱਚ ਹੱਸ ਹੱਸ ਸ਼ਹੀਦੀਆਂ ਪਾ ਦਿੱਤੀਆਂ। ਉਹ ਲੜਦੇ ਲੜਦੇ ਸ਼ਹੀਦ ਹੋਏ, ਦੋ ਬੂੰਦਾਂ ਪਾਣੀ ਨਾ ਦਿੱਤੀਆਂ। ਇੱਕ ਵਾਰੀ ਮੁੜ ਕੇ ਆਉਣੀ ਨਹੀਂ, ਮੇਰੇ ਵਿਹੜੇ ਚੋਂ ਜੋ ਛਾਂ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗ ਤੇ ਨੀ ਮੇਰਾ ਨਾਂ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗ ਤੇ ਨੀ
ਮੇਰਾ ਨਾਂ ਗੁਜਰੀ।
ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਕਿੱਡੀ ਵੱਡੀ ਕੁਰਬਾਨੀ ਹੈ ਗੁਰਮੁਖੋ। ਕਿਸੇ ਬੰਦੇ ਦਾ ਸਪੀਕਰ 'ਚ ਨਾਂ ਲੈ ਦਈਏ ਨਾ, ਉਹਦੀ ਛਾਤੀ ਇਦਾਂ ਹੋ ਜਾਂਦੀ। ਸੱਚ ਜਾਣਿਓ, ਇਹ ਸੱਚਾਈ ਹੈ। ਤੇ ਜਿਹਦੇ ਵਾਸਤੇ ਆਪਾਂ ਸਾਰੇ ਬੈਠੇ, ਮੈਂ ਆਪਣਾ ਤਨ ਤੋੜ ਕੇ ਕਦੇ ਪਰਵਾਹ ਨਹੀਂ ਕੀਤੀ ਆਪਣੀ ਜ਼ਿੰਦਗੀ ਦੀ।
ਸਚਾਈ ਹੈ, ਸੱਚ ਦੀ ਜਿਹੜੀ ਆਵਾਜ਼ ਹੈ ਇਹ ਖੱਫਣ ਤੇ ਵਿਸ਼ਰਾਮ ਕਰਦੀ ਆ। ਪਰ ਇੱਕੋ ਚੀਜ਼ ਮਨ 'ਚ ਰੱਖਿਓ, ਕਿਸੇ ਬੰਦੇ ਦਾ ਸਪੀਕਰ 'ਚ ਨਾਂ ਲਓ ਤੇ ਖੁਸ਼ ਹੁੰਦਾ। ਆਪਾਂ ਰੋਜ਼ ਦੋ ਦੋ ਤਿੰਨ ਤਿੰਨ ਘੰਟੇ ਬਾਪੂ ਦੀ ਸਿਫਤ ਕਰਦੇ ਕਿ ਬਾਪੂ ਨਾ ਖੁਸ਼ ਹੋਵੇਗਾ। ਕਦੇ ਸੋਚੋ ਜਿਹੜੇ ਤੁਹਾਡੇ ਚੋਂ ਨਿਤਨੇਮੀ ਆ, ਜਦੋਂ ਸਵੇਰੇ ਉੱਠ ਕੇ ਨਿਤਨੇਮ ਕਰਦੇ ਆ ਤੇ ਇੱਕ ਸੌ ਨੜਿਨਵੇਂ ਪੌੜੀਆਂ ਜਾਪ ਸਾਹਿਬ ਹੈ। ਮੈਨੂੰ ਵਿਸਰਿਆ ਮਸਕੀਨ ਸਾਹਿਬ ਕਹਿੰਦੇ ਮੈਨੂੰ ਤਿੰਨ ਰਾਤਾਂ ਕਿ ਤਿੰਨ ਦਿਨ ਲੱਗੇ, ਰਾਤ ਦਿਨੇ ਜਾਪ ਸਾਹਿਬ ਦੇ ਵਿੱਚੋਂ ਇਹ ਪਤਾ ਕਰ ਲਈ ਵੀ ਕਿੰਨੀ ਵਾਰੀ ਨਮਸਕਾਰ ਕੀਤੀ ਪਰਮੇਸ਼ਰ ਨੂੰ। ਆਖੋ ਸਭ ਕਿੰਨਾ ਪਿਆਰ ਸਾਨੂੰ ਦਿੱਤਾ। ਸੋ ਉਸ ਮਾਂ ਨੇ ਆਖਿਆ, ਕਹਿੰਦੀ ਫਕੀਰਾ ਮੈਂ ਮਾਂ ਵਾਂ ਤੇ ਬੱਚੇ ਮਰਦੇ ਨਹੀਂ ਵੇਖ ਸਕਦੀ, ਤੁਸੀਂ ਭੱਜਣਾ ਭਾਜੋ, ਮੈਂ ਤੇ ਪਾਣੀ ਪਾਉਣਾ ਹੀ। ਤੇ ਫਕੀਰ ਕਹਿੰਦਾ ਮਾਂ ਤੇ ਤੂੰ ਹੈਗੀ ਐ ਪਰ ਮਾਰੀ ਜਾਵੇਂਗੀ, ਮਾਰੀ ਜਾਵੇਂਗੀ, ਸੜ ਜਾਏਗੀ, ਅੱਗ ਜ਼ਿਆਦੀ ਹੋ ਗਈ ਤੇਥੋਂ ਬੁਝਣੀ ਨਹੀਂ। ਆਖੋ ਸਤਨਾਮ। ਪਰ ਉਹਨੇ ਆਖਿਆ ਤੂੰ ਮੈਨੂੰ ਬਾਤੀਆਂ ਸਲਾਵਾਂ ਨਾ ਦੇ, ਜਾ ਜਾ ਕੇ ਆਪਦਾ ਕੰਮ ਕਰ, ਤੇਰੇ ਵਰਗੇ ਕਈ ਆਏ ਕਈ ਗਏ, ਮੈਂ ਅੱਜ ਇੱਥੇ ਸ਼ਹੀਦ ਹੋਵਾਂਗੀ। ਤੇ ਜਿਸ ਰੱਬ ਨੇ ਦੁਨੀਆ ਬਣਾਈ ਆ ਨਾ, ਪੈਦਾ ਕੀਤੀ, ਦੁਨੀਆ ਦਾ ਸਿਸਟਮ ਚਲਾਇਆ, ਜਬ ਆਕਾਰ ਇਹੋ ਕਛ ਨਾ ਦ੍ਰਿਸ਼ਟੇਤਾ, ਪਾਪ ਪੁੰਨ ਤਬ ਕਹਤੇ, ਜਬ ਧਾਰੀ ਆਪਨ ਸੁਨ ਸਮਾਧ, ਤਬ ਬੈਰ ਵਿਰੋਧ ਕਿਸ, ਜਬ ਇਸ ਕਾ ਵਰਨ ਚਿਹਨ ਨਾ ਜਾਵਤ, ਤਬ ਹਰਖ ਸੋਗ ਕੋ ਕਿਸੈ। ਜਿਸ ਵਾਹਿਗੁਰੂ ਨੇ ਪੈਦਾ ਕੀਤੀ ਸ੍ਰਿਸ਼ਟੀ, ਉਹਦੇ ਘਰ ਬਾਣੀ ਕਹਿੰਦੀ ਸੱਚੋ ਹੀ ਸੱਚ ਨਿਬੜੈ, ਚੁਨ ਵੱਖ ਕੱਢੇ, ਥਾਉ ਨਾ ਪਾਇਨ ਕੂੜਿਆਰ ਮੂੰਹ ਕਾਲੇ। ਇੱਕ ਤੇ ਦਰਗਾਹ 'ਚ ਮੂੰਹ ਕਾਲਾ ਹੋਣਾ, ਗੁੱਸਾ ਨਾ ਕਰਿਓ, ਆਪਾਂ ਇੱਥੇ ਕਰੀ ਫਿਰਦੇ। ਕਈ ਸੱਜਣ ਸੰਗਤਾਂ ਕਹਿੰਦੇ ਬਾਬਾ ਜੀ ਗੁਰੂ ਗ੍ਰੰਥ ਬਾਣੀ ਦੀ ਕਥਾ ਕਰਿਓ, ਮੈਂ ਵੀ ਅੱਗੇ ਕੁਰਾਨ ਦੀ ਹੁੰਦੀ ਆ ਕਿ ਗੀਤਾ ਦੀ ਕਰਨ ਦਾ, ਤੁਸੀਂ ਪੜ੍ਹੇ ਲਿਖੇ ਬੈਠੇ। ਕਬੀਰ ਸਾਹਿਬ ਫਰੀਦ ਸਾਹਿਬ ਸਾਨੂੰ ਕਹਿੰਦੇ ਓਏ ਪੁੱਤ, ਓਏ ਹੱਥ ਜੋੜਿਓ ਗੁਰੂ ਕੇ ਸਿੱਖੋ, ਲੋਕੀ ਆਂਦੇ ਹੁੰਦੇ ਫਲਾਣੇ ਬੰਦੇ ਦੀ ਪਰੇ ਚ ਪੱਗ ਲਹਿ ਗਈ, ਉਹਦੀ ਬੇਇੱਜ਼ਤੀ ਹੋ ਗਈ। ਸਾਨੂੰ ਇਹ ਕਥਾ ਲੱਗੀ ਸੀ, ਮੈਂ ਖੁਦ ਮੋਨਾ ਸੀ, ਆਹ ਕਥਾ ਨੇ ਸਾਨੂੰ ਇੱਧਰ ਨੂੰ ਚੜਾਇਆ, ਅਣਖ ਜਾਗੀ। ਅੱਜ ਪਤਾ ਨਹੀਂ ਕਿੰਨੇ ਸੁਣਦਾ ਜੀ, ਗੁੱਸਾ ਨਹੀਂ। ਕਹਿੰਦੇ ਜਿਸ ਬੰਦੇ ਦੀ ਪਰੇ ਚ ਪੱਗ ਲਹਿ ਜੇ ਉਹਦਾ ਮਾਣ ਕੋਨੀ ਜਾਗੇ ਉੱਤੇ, ਸਿਹਰਾ ਕਦੇ ਵੀ ਟਿੰਡ ਤੇ ਵੱਜਦਾ ਨਹੀਂ ਬਜੂ। ਸਿਆਣੇ ਕਹਿੰਦੇ ਪੁਰਾਣੇ ਸਮੇਂ 'ਚ ਜਿੰਨੇ ਵੱਡੀ ਗਲਤੀ ਕੀਤੀ ਹੁੰਦੀ ਸੀ ਨਾ, ਉਹਨੂੰ ਦੋ ਸਜ਼ਾ ਮਿਲਦੀਆਂ ਸੀ। ਸਾਡੇ ਬਜ਼ੁਰਗਾਂ ਨੇ ਦੱਸਿਆ, ਇੱਕ ਤੇ ਉਹਨੂੰ ਪਿੰਡ ਦੇ ਚੌਂਕ 'ਚ ਲਿਆ ਕੇ ਤੇ ਉਹਦਾ ਸਿਰ ਮੁੰਨ ਦਿੰਦੇ, ਪਲੀਜ਼ ਮਾਫੀ, ਮੈਂ ਮੋਨਾ ਸੀ। ਸਾਨੂੰ ਵੀ ਇਹ ਬੋਲ ਕੇ ਮਰਦ ਨੇ ਸੁਣਾਏ ਸੀ ਇੱਥੇ ਬਹਿ ਕੇ, ਸਾਡੀ ਉਦਣ ਕਾਇਆ ਪਲਟ ਗਈ। ਤੇ ਮੈਂ ਕਹਿੰਦਾ ਇਦੋਂ ਸਿੱਧੀ ਕਥਾ ਹੈ ਨਹੀਂ ਜੇ, ਕੋਈ ਨਹੀਂ ਇਦਾਂ ਦੀ ਕਰਦਾ, ਡੂੰਘੇ ਵਿਦਵਾਨ, ਮੈਨੂੰ ਕੱਖ ਨਹੀਂ ਆਉਂਦਾ। ਜੇ ਸਿੱਧੀ ਗੱਲ ਸੁਣ ਕੇ ਵੀ ਨਾ ਬਦਲੇ ਤੇ ਫਿਰ ਔਖਾ ਹੀ ਆ, ਫਿਰ ਨਾ ਕਿਉਂ। ਬਾਪੂ ਕੋਲੇ ਬੈਠੇ ਆ, ਮੇਰੀ ਜਾਨ ਵੀ ਚਲੀ ਜੂ ਨਾ ਸੱਚ ਲਈ ਮੈਂ ਦੇ ਦੂੰ।
ਕਿਉਂਕਿ ਸੱਚ ਕੌੜਾ। ਅੱਜ ਕਿਹੋ ਜੀ ਹਵਾ ਵਗ ਗਈ ਉਹ ਜਿਸ ਚੀਜ਼ ਨੂੰ ਕਿਤੇ ਆਪਣੇ ਧਰਮ 'ਚ ਕਹਿੰਦੇ ਸੀ ਵੀ ਫਲਾਣੇ ਦੇ ਚੌਂਕ 'ਚ ਸਿਰ ਮੁੰਨਤਾ, ਅੱਜ ਲੱਖਾਂ ਰੁਪਈਆ ਦੇ ਕੇ ਬਹਿ ਗਏ। ਦੂਸਰਾ ਸਿਆਣੇ ਕਹਿੰਦੇ ਹੁੰਦੇ ਸੀ ਫਲਾਣੇ ਦਾ ਮੂੰਹ ਕਾਲਾ ਕਰਤਾ, ਉਹਨੇ ਗਲਤੀ ਕੀਤੀ। ਹੁਣ ਮੈਂ ਨਾ ਹੀ ਬੋਲਾਂ, ਤੁਸੀਂ ਸਮਝ ਲਿਓ, ਆਖੋ ਵਾਹਿਗੁਰੂ। ਆਓ ਅੱਗੇ ਚੱਲੀਏ। ਉਸ ਚਿੜੀ ਨੇ ਪਰਵਾਹ ਨਹੀਂ ਕੀਤੀ, ਉਹਨੇ ਆਖਿਆ ਮਰੂੰਗੀ ਅੱਜ ਪਰ ਮੈਂ ਪਹਿਰਾ ਦਊਂਗੀ। ਜਦੋਂ ਰੱਬ ਦੇ ਘਰ ਇਨਸਾਫ ਹੋਇਆ, ਮੈਨੂੰ ਦੁਨੀਆ ਦੀ ਪਰਵਾਹ ਕੋਈ ਨਹੀਂ, ਮੈਨੂੰ ਇਸ ਕਰਕੇ ਮੈਂ ਪਹਿਰਾ ਦੇਣ ਦੇ ਵੀ ਜਦੋਂ ਰੱਬ ਦੇ ਘਰ ਸਾਰਿਆਂ ਆਪਾਂ ਮਰਨਾ ਇੱਕ ਦਿਨ, ਜਿੰਨੇ ਬੈਠੇ ਕਿਸੇ ਨਹੀਂ ਰਹਿਣਾ। ਬਾਣੀ ਕਹਿੰਦੀ ਜਿੰਨੀ ਚੱਲਣ ਜਾਣਿਆ ਸੇ ਕਿਉ ਕਰੇ ਵਿਥਾਰ, ਚੱਲਣ ਸਾਰ ਨਾ ਜਾਣੀ ਕਾਜ ਸਵਾਰਨ। ਕੀ ਇੱਥੇ ਕੋਈ ਅੱਜ ਗਿਆ, ਕੋਈ ਫਕੀਰ ਕਹਿੰਦਾ ਕੋਈ ਬਣ ਗਿਆ ਝਾਲਰ ਪੱਖੀਆਂ ਦੀ, ਕੋਈ ਛੱਡ ਕੇ ਸ਼ੀਸ਼ ਮਹੱਲ ਗਿਆ, ਕੋਈ ਨਖਰਿਆਂ ਦੇ ਵਿੱਚ ਪਲਦਾ ਏ, ਕੋਈ ਰੇਤਾ ਵਿੱਚ ਸੜ ਗਿਆ। ਕਿਸੇ ਬੁੱਝਿਆ ਨਹੀਂ ਮਕਸਦ ਆਵਣ ਦਾ, ਕੋਈ ਕਰ ਮਕਸਦ ਦਾ ਹੱਲ ਗਿਆ। ਦੁਨੀਆ ਮੁਸਾਫਰ ਖਾਨਾ ਏ, ਕੋਈ ਅੱਜ ਗਿਆ। ਹਾਂ, ਤਕੜੇ ਹੋ, ਸੁਣਨਾ ਵੀ ਇੱਕ ਭਗਤੀ ਆ। ਜੇ ਸੱਦਿਆ ਜੀ ਨਾ ਗੁਰੂ ਦੇ ਲਾਲਾਂ ਦੀ ਗੱਲ ਕਰਨੀ ਆ, ਉਹਨੇ ਬੜਾ ਕੁਝ ਸਾਨੂੰ ਦਿੱਤਾ। ਉਹ ਤੇ ਸੱਤ ਨੌ ਸਾਲ ਦੇ ਪਰਵਾਹ ਨਹੀਂ ਕਰਦੇ, ਆਪਾਂ ਦੇ ਫਿਰ ਬੱਤੀਆਂ ਤੇਤੀਆਂ ਦੇ ਹੋ ਗਏ, ਸਿਰਾ ਖਾ ਪੀ ਲਿਆ। ਕਹਿਣ ਲੱਗੇ ਉਸਨੇ ਆਖਿਆ ਉਹਦੇ ਘਰ ਨਿਆਂ ਹੋਊਗਾ, ਜਦੋਂ ਰੱਬ ਦੀ ਕਚਹਿਰੀ ਲੱਗੂਗੀ ਤੇ ਮੈਂ ਉਸ ਲਾਈਨ 'ਚ ਖੜਾਉਂਗੀ ਜਿਹੜੇ ਅੱਗ ਬੁਝਾਉਂਦੇ ਰਹੇ, ਨਾ ਕਿ ਅੱਗ ਲਾਉਂਦੇ ਰਹੇ। ਆਖੋ ਸਤਨਾਮ। ਇੰਨੀ ਕੁ ਕੋਸ਼ਿਸ਼ ਕਰ ਲਿਓ ਸਾਰੇ, ਅੱਗ ਲਾਉਣੀ ਨਹੀਂ। ਕੋਈ ਗੱਲ ਨਹੀਂ, ਅਸੀਂ ਸਮਾਗਮ ਰੱਖਿਆ, ਕਥਾ ਕਰਦੇ, ਨਹੀਂ ਕੋਈ ਆਖੇ ਕੋਈ ਗੱਲ ਨਹੀਂ। ਹੁਣ ਜੇ ਕੋਈ ਪਿਓ ਹੈ, ਉਹਦੇ ਤਿੰਨੇ ਬੱਚੇ ਤਿੰਨੇ ਨਸ਼ੇ 'ਚ ਪੈ ਗਏ, ਧੀ ਵੀ ਪਤਿਤ ਪੁਣੇ 'ਚ ਪੈ ਗਈ, ਕੀ ਉਹ ਬਾਪੂ ਆਪਣੀ ਕਿਰਤ ਛੱਡ ਦੂ? ਕੋਈ ਗੱਲ ਨਹੀਂ। ਕੋਈ ਮੰਨੇ ਨਾ ਮੰਨੇ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਰੰਗ ਲਾਗਤ ਲਾਗਤ ਬ੍ਰਹਮ ਭਾਗਤ ਭਾਗਤ ਹੈ। ਗੁਰੂ ਦੇ ਕੋਲ ਬੈਠੇ ਹੋ ਸੱਜਣੋ, ਸੱਚੇ ਦੇ ਨਾਲ ਤੁਰਨਾ ਸ਼ੁਰੂ ਕਰ ਦੋ। ਆਓ ਥੋੜਾ ਜਿਹਾ ਹੁਣ ਸੀਸ ਦੋ, ਅੱਗੇ ਚੱਲੀਏ, ਕਰਿਓ ਕਿਰਪਾ ਭੇਜ ਕੇ ਜੀ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਵਾਹਿਗੁਰੂ ਗੱਜ ਕੇ ਵਾਹਿਗੁਰੂ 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 ਵਾਹਿਗੁਰੂ। ਜੋ ਤੋ ਪ੍ਰੇਮ ਖੇਲਣ ਕਾ ਚਾਉ, ਜੋ ਤੋ ਪ੍ਰੇਮ ਖੇਲਣ ਕਾ ਚਾਉ,
ਪ੍ਰੇਮ ਖੇਲਣ ਕਾ ਚਾਉ, ਜੋ ਤੋ ਪ੍ਰੇਮ ਖੇਲਣ ਕਾ ਚਾਉ।
ਸਿਰ ਧਰ ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ,
ਮੇਰੀ ਆਓ, ਤਰ ਗਲੀ ਮੇਰੀ ਮੇਰੀ ਆਓ।
ਸਿਰ ਧਰ ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ,
ਤਰ ਤਲੀ ਗਲੀ ਮੇਰੀ ਆਓ, ਕਰ ਤਲੀ ਗਲੀ ਮੇਰੀ ਆਓ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ, ਤਿਨਾਂ ਦੇ ਕੋਲ ਕੱਲ੍ਹ ਆਪ ਜੀ ਨੇ ਸਰਵਣ ਕੀਤਾ, ਮਹਾਰਾਜ ਦਾ ਸੀਸ ਲੱਥ ਗਿਆ। ਔਰੰਗਜ਼ੇਬ ਨੇ ਐਲਾਨ ਕਰ ਦਿੱਤਾ ਵੀ ਚੌਂਕ ਦੇ ਵਿੱਚ ਮੈਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸਰੂਪ ਜਿਹੜਾ ਰੋਲਾਂਗਾ। ਕੋਈ ਦੁਨੀਆ ਦੀ ਤਾਕਤ ਮੈਨੂੰ ਦਿਖਾਵੇ, ਜਿਹੜਾ ਸੱਚ ਬੋਲੂ ਉਹਦਾ ਹਸ਼ਰ ਕੀ ਹੁੰਦਾ। ਧੰਨ ਗੁਰੂ ਕੇ ਪੁੱਤਰ ਰੰਗਰੇਟਾ ਗੁਰੂ ਕਾ ਇਤਿਹਾਸ ਵੇਖੋ ਆਪਣਾ। ਅੱਜ ਕਈ ਲੜ ਪੈਣਗੇ, ਬਾਬਾ ਜੀ ਸਾਡਾ ਇਤਿਹਾਸ ਸੁਣਾਇਓ। ਇੱਕ ਕਹਿੰਦਾ, ਮੈਂ ਕਿਹਾ ਤੁਹਾਡਾ ਕਿਹੜਾ ਵਾ? ਕਹਿੰਦੇ ਰੰਗਰੇਟੇ ਬਾਰੇ ਬੋਲਿਓ। ਮੈਂ ਕਿਹਾ ਵੀ ਤੂੰ ਕੌਣ ਆ? ਕਹਿੰਦਾ ਜੀ ਅਸੀਂ ਉਹਨਾਂ ਦੇ ਪਰਿਵਾਰ ਚੋਂ ਆ। ਮੈਂ ਕਿਹਾ ਵੀ ਤੈਨੂੰ ਪਤਾ ਵੀ ਭਾਈ ਜੈਤਾ ਜੀ ਦਾ ਇਤਿਹਾਸ ਕੀ ਆ? ਆਪਾਂ ਆਪਣੀ ਹੈ, ਪਲੀਜ਼ ਮਾਈਂਡ ਨਾ ਕਰਨਾ। ਮੈਂ ਕਿਹਾ ਵੀ ਨਾ ਤੇਰੇ ਸਿਰ ਤੇ ਕੇਸ ਆ ਤੇ ਨਾ ਦਾੜਾ, ਤੇ ਤੂੰ ਕਹਿਣ ਦਿਆ ਵੀ ਆਪਣਾ ਇਤਿਹਾਸ ਸੁਣਾਓ, ਉਹ ਸਾਡੇ ਹੋਏ ਹੀ, ਉਹ ਗੁਰੂ ਦੇ ਹੋਏ ਹੀ। ਅਸੀਂ ਬੀਬੀਆਂ ਦੇ ਸਿੱਖ ਹਾਂ, ਅਸੀਂ ਨਾਈਆਂ ਦੇ ਸਿੱਖ ਹਾਂ, ਅਸੀਂ ਕਸਾਈਆਂ ਦੇ ਸਿੱਖ ਹਾਂ। ਆਖੋ ਸਤਨਾਮ ਸ੍ਰੀ। ਸੱਚ ਆ ਨਾ? ਸ਼ੁਕਰ ਆ ਕੋਈ ਕੀ ਪਤਾ ਕਿਸੇ ਦੇ ਸੱਟ ਲੱਗ ਜੇ। ਅੱਜ ਐਲਾਨ ਕਰਦੇ ਵੀ ਆਖਰੀ ਦੀਵਾਨ ਆ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਕੋ ਗਏ ਭਾਊ, ਆਪਾਂ ਨਹੀਂ ਅੱਜ ਤੋਂ ਬਾਅਦ ਉਧਰ ਜਾਣਾ। ਜੇ ਤੁਹਾਡੇ ਚੋਂ ਪੰਜ ਛੇ ਵੀ ਨਿਕਲ ਗਏ ਤੇ ਚੜ੍ਹਦੀ ਕਲਾ। ਤੇ ਪਾਣੀ 'ਚ ਮਧਾਣੀ ਆਪਾਂ ਪਾਉਣੀ ਨਹੀਂ ਕਿ ਪਾਣੀ ਨੂੰ ਰਿੜਕਦੇ ਰਹੋ, ਵਿੱਚੋਂ ਲੱਭਣਾ ਕੁਝ ਨਹੀਂ। ਮੈਂ ਕੱਲ੍ਹ ਵੀ ਕਹਿਤਾ ਸੀ ਵੀ ਜਦੋਂ ਪ੍ਰਕਾਸ਼ ਦਿਹਾੜਾ ਆਉਂਦਾ, ਸਾਰੇ ਪੰਜਾਬ ਦੇ ਬਾਰਾਂ ਹਜ਼ਾਰ ਸੱਤ ਸੌ ਸਤਾਈ ਪਿੰਡ ਚਿਮਟਾ ਫੜ ਕੇ ਪੜ੍ਹਦੇ, ਮਿੱਟੀ ਧੁੰਦ ਜਗ ਚਾਨਣ ਹੋਆ ਮੁੜ ਕੇ ਹਨੇਰਾ। ਹੁਣ ਸ਼ਹੀਦੀਆਂ ਸ਼ੁਰੂ ਹੋ ਜਾਣੀਆਂ, ਸਾਰਿਆਂ ਨੇ ਪਰਨੇ ਬੰਨ੍ਹ ਲੈਣੇ ਆ, ਗਲ 'ਚ ਪਰਨੇ ਪਾ ਲੈਣੇ ਤੇ ਧੁੰਦ ਪਈ ਤੇ ਪ੍ਰਭਾਤ ਫੇਰੀ ਤੇ ਸ਼ਬਦ ਪੜ੍ਹਨੇ ਆ, ਸਿਰ ਜਾਵੇ ਤੇ ਜਾਵੇ ਮੇਰਾ। ਵੀ ਚਾਰ ਕੁ ਦਿਨਾਂ ਬਾਅਦ ਖਤਮ ਹੋ ਜਾਣਾ ਟ੍ਰੈਂਡ। ਸਿੱਧੀ ਜੀ ਗੱਲ ਕਰਨੀ ਆ ਲਾਭ ਜਾ ਕੇ। ਮੈਂ ਕਿਹਾ ਵੀਰਿਆ ਤੂੰ ਉਹਨਾਂ ਦਾ ਇਤਿਹਾਸ ਕਿਹਾ ਮੈਂ ਸੁਣਾ ਦਊਂਗਾ, ਪਰ ਤੂੰ ਵੀ ਸੁਣਨਾ ਹੀ। ਕਿਤੇ ਬਾਬਾ ਜੀ ਸੁਣਾਂਗੇ, ਆ ਮਾੜਾ ਜਿਹਾ ਸੁਣ ਲਿਓ ਫਿਰ। ਜਿਹੜੇ ਭਾਈ ਜੈਤਾ ਜੀ, ਉਹਨਾਂ ਦਾ ਪਹਿਲਾ ਨਾਂ ਰੱਖਿਆ ਗੁਰੂ ਤੇਗ ਬਹਾਦਰ ਸਾਹਿਬ ਨੇ ਤੇ ਦੂਜਾ ਨਾਮ ਜੀਵਨ ਸਿੰਘ ਗੁਰੂ ਗੋਬਿੰਦ ਸਿੰਘ ਸਾਹਿਬ ਨੇ।
ਇਹਨਾਂ ਦਾ ਪਿਛੋਕੜ ਕੀ ਆ? ਇੱਕ ਸ਼ਬਦ ਆ ਮਜਬੀ ਸਿੰਘ, ਉਹਦੇ ਵਿੱਚੋਂ ਹਾਹਾ ਕੱਢੀ ਜਾਂਦੇ ਅਸੀਂ। ਮਜਬੀ ਸ਼ਬਦ ਨਹੀਂ ਆ, ਉਹ ਸ਼ਬਦ ਕੀ ਆ? ਮਜਹਬੀ। ਹਾਹਾ ਵਿੱਚ ਆ ਉਹਦੇ। ਮਜਹਬੀ ਕੌਣ ਸਨ? ਜਿਹੜੇ ਮਰ ਤੇ ਜਾਂਦੇ ਸੀ ਪਰ ਆਪਣਾ ਮਜਹਬ ਦਾ ਭਾਵ ਹੁੰਦਾ ਧਰਮ, ਆਪਣਾ ਦੀਨ ਨਹੀਂ ਛੱਡਦੇ, ਭਾਵੇਂ ਆਰਿਆਂ ਤੇ ਟੰਗੇ ਗਏ, ਚਰਖੜੀਆਂ ਘੁੰਮ ਗਈਆਂ, ਬੰਦ-ਬੰਦ ਕੱਟੇ ਗਏ। ਉਹਦੀਆਂ ਅੱਖਾਂ 'ਚ ਪਾਣੀ ਆ ਗਿਆ। ਮੈਂ ਕਿਹਾ ਤੂੰ ਸੁਣਨਾ ਅੱਜ ਮੇਰੇ ਅੱਗੇ ਬਹਿ ਕੇ ਤੇ ਮੈਂ ਸੁਣਾਊਂ ਜ਼ਰੂਰ ਮਿੱਤਰਾ। ਜੇ ਤੂੰ ਕਿਹਾ ਨਾ ਵੀ ਬਾਬਾ ਜੀ ਜ਼ਰੂਰ ਕਿਰਪਾ ਕਰਿਓ। ਭਾਈ ਕਲਿਆਣਾ ਜੀ ਹੋਏ ਗੁਰੂ ਨਾਨਕ ਸਾਹਿਬ ਦੇ ਸਿੱਖ, ਬਾਬਾ ਬੁੱਢਾ ਸਾਹਿਬ ਜੀ ਚੌਥੀ ਉਦਾਸੀ 'ਚ ਮਿਲੇ। ਭਾਈ ਕਲਿਆਣਾ ਜੀ ਦੀ ਚੌਥੀ ਪੀੜ੍ਹੀ ਹੋਈ ਭਾਈ ਸਦਾ ਨੰਦ ਜੀ। ਉਹਨਾਂ ਦਾ ਆਨੰਦ ਕਾਰਜ ਗੁਰੂ ਤੇਗ ਬਹਾਦਰ ਸਾਹਿਬ ਨੇ ਵਿੱਚ ਹੋ ਕੇ ਕਰਾਇਆ ਤੇ ਉਹਨਾਂ ਦੀ ਬਖਸ਼ਿਸ਼ ਸਦਕਾ ਜਦੋਂ ਭਾਈ ਜੈਤੇ ਦਾ ਜਨਮ ਹੋਇਆ ਨਾ, ਜਿਹੜੇ ਸੀਸ ਲੈ ਕੇ ਆਉਂਦੇ ਆ ਦੋ ਸੌ ਬਾਈ ਕਿਲੋਮੀਟਰ ਤਿੰਨ ਸੌ ਵਾਹਿਗੁਰੂ, ਐਡਾ ਪੈਂਡਾ ਜਿਸ ਯੋਧੇ ਨੇ ਤੈਅ ਕੀਤਾ, ਕਿਤੇ ਐਵੇਂ ਇਤਿਹਾਸ ਨਹੀਂ ਬਣਦੇ ਇਸ ਗੱਲੋਂ ਕਿੰਨੇ ਰਾਜਿਆਂ ਦੇ ਬਹੁਤੇ ਪੂਰ ਜੰਮੇ, ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਕਿਹੜੀ ਕੌਮ ਨੇ ਕਿੰਨੇ ਮਨਸੂਰ ਜੰਮੇ। ਭਲਿਓ ਅੱਜ ਵਾਕਿਆ ਇਤਿਹਾਸ ਤੋਂ ਉਹਲੇ ਬੈਠੇ ਅਸੀਂ, ਤਾਈਓ ਡੁੱਬ ਚੱਲੇ ਆ। ਤੇ ਜਿੰਨਾ ਕੁ ਯਤਨ ਹੋਇਆ ਮੈਂ ਆਪ ਜੀ ਨਾਲ ਸਾਂਝ ਪਾਵਾਂ, ਗੁਰੂ ਸਾਹਿਬ ਸਿਰ ਤੇ ਹੱਥ ਰੱਖਣ। ਉਹਨਾਂ ਦੇ ਘਰ ਜਦੋਂ ਇੱਕ ਬੱਚੇ ਨੇ ਜਨਮ ਲਿਆ ਭਾਈ ਸਦਾ ਨੰਦ ਜੀ ਦੇ, ਤੇ ਉਸੇ ਵਕਤ ਗੁਰੂ ਤੇਗ ਬਹਾਦਰ ਸਾਹਿਬ ਵੀ ਉਹਨਾਂ ਦੇ ਘਰ ਗਏ। ਕਿੰਨਾ ਗੂੜਾ ਰਿਸ਼ਤਾ ਸਿੱਖੀ ਨਾਲ। ਤੇ ਮਹਾਰਾਜ ਸਾਹਿਬ ਨੇ ਭਾਈ ਜੈਤੇ ਨੂੰ ਆਪਣੀ ਗੋਦੀ 'ਚ ਚੁੱਕ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਹਨਾਂ ਦਾ ਨਾਮ ਰੱਖਿਆ ਸੀ ਭਾਈ ਜੈਤਾ। ਸਮਾਂ ਵੇਖੋ, ਇੱਕ ਵੇਲਾ ਸੀ ਜਦੋਂ ਭਾਈ ਜੈਤੇ